ਕਹਿਣ ਗੁਰੂ ਨਾਨਕ ਜੀ ਹਰਦਿਆਲ ਪੰਡਤ ਨੂੰ, ਰਸਮ ਰਿਵਾਜ ਨਹੀਂ ਇਹ ਚੰਗੇ। ਉੱਚਿਆ ਤੇ ਨੀਚ ਵਾਲਾ ਵੱਧ ਗਿਆ ਬੋਲ ਬਾਲਾ, ਸੱਚ ਕਹਿਣੋਂ ਹਰ ਕੋਈ ਸੰਗੇ। ਪੰਡਤ ਜੀ, ਸੱਚ ਕਹਿਣੋਂ ਹਰ ਕੋਈ ਸੰਗੇ।
ਓ ਬਿਨਾ ਮਤਲਬ ਤੋਂ ਨੀ ਧਾਗਾ ਪ੍ਰਵਾਨ ਤੇਰਾ, ਅਸਾਂ ਨਹੀਂ ਸਰੀਰ ਨੂੰ ਛਹਾਉਣਾ। ਜੱਤ ਦੀਆਂ ਗੰਢਾਂ ਉੱਤੇ ਸੱਤ ਵਾਲਾ ਵੱਟ ਹੋਵੇ, ਗਲ 'ਚ ਜਨੇਊ ਐਸਾ ਪਾਉਣਾ ਪੰਡਤ ਜੀ, ਗਲ 'ਚ ਜਨੇਊ ਐਸਾ ਪਾਉਣਾ।
ਓ ਪਸ਼ਮ ਦਾ ਇੱਕ ਪਾਵੇ ਓ, ਪਸ਼ਮ ਦਾ ਇੱਕ ਪਾਵੇ, ਕਪਾਹ ਦਾ ਜਨੇਊ ਦੂਜਾ, ਸਣ ਦਾ ਜਨੇਊ ਤੀਜਾ ਪਾਵੇ। ਸਮਾਜ ਵਿੱਚ ਨਫ਼ਰਤ ਬੀਜਦਾ ਜਨੇਊ ਜਿਹੜਾ, ਪਿਆਰ ਨਾਲ ਜਿਉਣਾ ਨਾ ਸਿਖਾਵੇ। ਪੰਡਤ ਜੀ, ਪਿਆਰ ਨਾਲ ਜਿਉਣਾ ਨਾ ਸਿਖਾਵੇ।
ਓ ਸਾਨੂੰ ਨੀ ਕਬੂਲ ਇਹ ਪਾਂਦਾ ਜੀ ਜਨੇਊ ਤੇਰਾ, ਸਾਨੂੰ ਨੀ ਕਬੂਲ ਇਹ ਪਾਂਦਾ ਜੀ ਜਨੇਊ ਤੇਰਾ, ਜਿਸ ਨੇ ਪਿਆਰ ਨਹੀਂ ਵਧਾਉਣਾ। ਦਿਲ ਵਿੱਚ ਦਇਆ ਅਤੇ ਜਨਤਾ ਲਈ ਪਿਆਰ ਹੋਵੇ, ਗਲ 'ਚ ਜਨੇਊ ਐਸਾ ਪਾਉਣਾ ਪੰਡਤ ਜੀ, ਗਲ 'ਚ ਜਨੇਊ ਐਸਾ ਪਾਉਣਾ।
ਓ ਈਰਖਾ ਦੀ ਅੱਗ ਵਿੱਚ ਧਰਮ ਦਾ ਆਗੂ ਮੱਚੇ, ਜਾਣ ਪਏ ਓ ਸੱਚ ਨੂੰ ਛਪਾਈ। ਅੱਗ ਦੇ ਭੰਬੂਕੇ ਹਰ ਥਾਂ ਤੇ ਨਜ਼ਰ ਆਉਂਦੇ, ਸਾੜ ਰਹੀ ਆ ਦੇਸ਼ ਦੀ ਲਕਾਈ। ਪੰਡਤ ਜੀ, ਸਾੜ ਰਹੀ ਆ ਦੇਸ਼ ਦੀ ਲਕਾਈ।
ਆਓ ਲੁੱਟਦੇ ਨੇ ਤਗੜੇ ਪੈ ਮਾੜਿਆਂ ਗਰੀਬਾਂ ਤਾਈਂ, ਸਿੱਖ ਗਏ ਨੇ ਜ਼ੁਲਮ ਕਮਾਉਣਾ। ਜੱਟ ਦੀਆਂ ਗੰਢਾਂ ਅਤੇ ਸੱਤ ਵਾਲਾ ਵੱਟ ਹੋਵੇ, ਗਲ 'ਚ ਜਨੇਊ ਐਸਾ ਪਾਉਣਾ ਪੰਡਤ ਜੀ, ਗਲ 'ਚ ਜਨੇਊ ਐਸਾ ਪਾਉਣਾ।
ਇਹ ਖੂਨ ਪੀਣ ਜਨਤਾ ਦਾ ਹਾਕਮ ਜੋ ਦੇਸ਼ ਦੇ ਨੇ, ਹੋਂਦ ਸਤਿਗੁਰਾਂ ਦੀ ਭੁਲਾ ਕੇ, ਉਹ ਦਿਲ ਵਿੱਚ ਕਪਟ ਤੇ ਮੁਖੋਂ ਰਾਮ ਰਾਮ ਕਹਿੰਦੇ, ਕਰਦੇ ਨੇ ਦਗਾਇਓ ਵਸਾ ਕੇ। ਖੂਨ ਪੀਣ ਜਨਤਾ ਦਾ ਹਾਕਮ ਜੋ ਦੇਸ਼ ਦੇ ਨੇ, ਹੋਂਦ ਸਤ ਗੁਰਾਂ ਦੀ ਭੁਲਾ ਕੇ। ਦਿਲ ਵਿੱਚ ਕਪਟ ਤੇ ਮੁਖੋਂ ਰਾਮ ਰਾਮ ਕਹਿੰਦੇ, ਕਰਦੇ ਨੇ ਦਗਾਇਓ ਵਸਾ ਕੇ। ਪੰਡਤ ਜੀ ਕਰਦੇ ਨੇ ਦਗਾਇਓ ਵਸਾ ਕੇ।
ਇਹ ਦਗੇ ਤੇ ਫਰੇਬ ਵਾਲਾ ਬਣਿਆ ਮਾਹੌਲ ਸਾਰੇ, ਟੁੱਟ ਜਾਣਾ ਕੱਚ ਦਾ ਖਿਲਾਉਣਾ। ਦਗੇ ਤੇ ਫਰੇਬ ਵਾਲਾ ਬਣਿਆ ਮਾਹੌਲ ਸਾਰੇ, ਟੁੱਟ ਜਾਣਾ ਕੱਚ ਦਾ ਖਿਲਾਉਣਾ। ਦਿਲ ਵਿੱਚ ਦਇਆ ਅਤੇ ਜਨਤਾ ਲਈ ਪਿਆਰ ਹੋਵੇ, ਗਲ 'ਚ ਜਨੇਊ ਐਸਾ ਪਾਉਣਾ ਪੰਡਤ ਜੀ, ਗਲ 'ਚ ਜਨੇਊ ਐਸਾ ਪਾਉਣਾ।
ਓ ਸੱਚ ਨੂੰ ਨੀ ਪੂਜਦੇ ਪੰਡਤ ਮਲਾਣੇ ਇੱਥੇ, ਮੁੱਲਾਂ ਵਾਲੀ ਬਾਗ ਨਾ ਨਰੋਈ। ਝੂਠ ਤੇ ਸੱਚ ਦਾ ਮੁਲੰਮਾ ਸਾਰੇ ਫੇਰਦੇ ਨੇ, ਸੱਚ ਛੱਡ ਬੈਠਾ ਹਰ ਕੋਈ। ਪੰਡਤ ਜੀ ਸੱਚ ਛੱਡ ਬੈਠਾ ਹਰ ਕੋਈ।
ਆਓ ਦਿਲ ਦੇ ਤਰਾਜੂ ਵਿੱਚ ਦੁਖੀਆਂ ਦੇ ਦੁੱਖ ਨਾਪੇ, ਅਸਾਂ ਦੁੱਖ ਸਭ ਦਾ ਵੰਡਾਉਣਾ। ਦਿਲ ਵਿੱਚ ਦਇਆ ਅਤੇ ਜਨਤਾ ਲਈ ਪਿਆਰ ਹੋਵੇ, ਗਲ 'ਚ ਜਨੇਊ ਐਸਾ ਪਾਉਣਾ ਪੰਡਤ ਜੀ, ਗਲ 'ਚ ਜਨੇਊ ਐਸਾ ਪਾਉਣਾ।
ਉਹ ਟੁੱਟਣਾ ਨੀ ਕਦੇ ਓ ਹੋ।
ਟੁੱਟਣਾ ਨੀ ਕਦੇ ਵੀ ਜਨੇਊ ਐਸਾ ਪੰਡਤ ਜੀ, ਮਰ ਗਿਆਂ ਦੇ ਨਾਲ ਪਿੱਛੇ ਜਾਊ। ਪੂਜਾ ਹੋਊ ਮਾਨਸ ਦੀ ਸਾਰੇ ਸੰਸਾਰ ਉੱਤੇ, ਦਰਗਾਹ ਦੇ ਵਿੱਚ ਸੋਭਾ ਪਾਊ ਪੰਡਤ ਜੀ, ਦਰਗਾਹ ਦੇ ਵਿੱਚ ਸੋਭਾ ਪਾਊ।
ਉਹ ਭਾਉਂਦੇ ਜਗਦੀਸ਼ ਨੂੰ ਨੇ ਮੱਖਣ ਤੇ ਸੰਧੂ ਦੋਵੇਂ, ਭਾਉਂਦੇ ਜਗਦੀਸ਼ ਨੂੰ ਨੇ ਮੱਖਣ ਤੇ ਸੰਧੂ ਦੋਵੇਂ, ਸੱਚ ਦਾ ਤਰਾਨਾ ਜਿੰਨਾ ਗਾਉਣਾ, ਜੱਤ ਦੀਆਂ ਗੰਢਾਂ ਅਤੇ ਸੱਤ ਵਾਲਾ ਵੱਟ ਹੋਵੇ, ਗਲ 'ਚ ਜਨੇਊ ਐਸਾ ਪਾਉਣਾ ਪੰਡਤ ਜੀ, ਗਲ 'ਚ ਜਨੇਊ ਐਸਾ ਪਾਉਣਾ ਪੰਡਤ ਜੀ, ਗਲ 'ਚ ਜਨੇਊ ਐਸਾ ਪਾਉਣਾ।